ਵਾਰਡ ਨੰਬਰ 9 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਅੱਜ ਰੈਲੀ ਕੱਢੀ ਗਈ ਹੈ, ਸਰਦਾਰ ਬਲਕਾਰ ਸਿੰਘ ਗੱਜੂ ਮਾਜਰਾ ਚੇਅਰਮੈਨ ਸਾਹਿਬ ਅਤੇ ਆਮ ਆਦਮੀ ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ ਜਿਹੜੇ ਆਏ ਨੇ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਨਸ਼ਾ ਲੱਗਿਆ ਹੋਇਆ ਹੈ, ਉਹ ਜਿਹੜਾ ਕੋਹੜ ਹੈ ਬਹੁਤ ਮਾੜਾ ਹੈ। ਉਹ ਨਸ਼ਾ ਛੁਡਾਉਣ ਲਈ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਨਸ਼ਾ ਛੁਡਾਊ ਕੇਂਦਰ ਜਿਹੜੇ ਸਥਾਪਿਤ ਕੀਤੇ ਗਏ ਨੇ। ਜੇ ਕਿਸੇ ਦਾ ਕੋਈ ਬੱਚਾ ਜਾਂ ਕੋਈ ਸਹਿਯੋਗੀ ਜਾਂ ਕੋਈ ਜਾਣ ਪਛਾਣ ਵਾਲਾ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਸਾਨੂੰ ਇਤਲਾਹ ਦਿੱਤੀ ਜਾਵੇ, ਅਸੀਂ ਉਹਨੂੰ ਯੋਗ ਪ੍ਰਣਾਲੀ ਰਾਹੀਂ ਉੱਥੇ ਦਾਖਲ ਕਰਾਵਾਂਗੇ। ਇਸ ਤੋਂ ਇਲਾਵਾ ਜੇ ਕੋਈ ਨਸ਼ੇ ਸਮਗਲਰਾਂ ਦੀ ਗੁਪਤ ਇਤਲਾਹ ਦੇਊਗਾ ਸਾਨੂੰ, ਅਸੀਂ ਉਹਦਾ ਨਾਮ ਪਤਾ ਗੁਪਤ ਰੱਖਾਂਗੇ ਤੇ ਉਹਦੇ ਨਸ਼ਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।
9 ਨੰਬਰ ਦੇ ਜਿੰਨੇ ਮੇਰੇ ਭੈਣ, ਮੇਰੇ ਭਰਾ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਜਿੰਨੇ ਤੁਸੀਂ ਇੱਥੇ ਪਹੁੰਚੇ ਹੋ, ਮੇਰੇ ਵੱਲੋਂ, ਤੁਹਾਡੇ ਆਪਣੇ ਭਰਾ ਐਮਐਲਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਵੱਲੋਂ, ਸਾਡੇ ਛੋਟੇ ਵੱਡੇ ਲੀਡਰ ਜਿੰਨੇ ਵੀ ਇੱਥੇ ਆਏ ਨੇ ਉਹਨਾਂ ਵੱਲੋਂ ਤੇ ਮੁਲਾਜ਼ਮ ਸਾਹਿਬਾਨਾਂ ਵੱਲੋਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਇੱਕ ਮੁਹਿੰਮ ਹੈ ਜਿਹੜੀ ਉਹ 10 ਮਹੀਨਿਆਂ ਤੋਂ ਛੇੜੀ ਹੋਈ ਹੈ, ਜਿਹਦਾ ਪਹਿਲਾ ਪੜਾਅ ਲੰਘ ਚੁੱਕਿਆ ਹੈ। ਦੂਸਰਾ ਪੜਾਅ ਜਿਹੜਾ ਲੋਕਾਂ ਨੂੰ ਨਾਲ ਲੈ ਕੇ ਚੱਲਣ ਦਾ, ਉਹ ਸ਼ੁਰੂ ਕੀਤਾ ਗਿਆ। ਅੱਜ ਤੁਹਾਡੀ ਵਾਰਡ ਦੇ ਵਿੱਚ ਆਏ ਆ, ਕੱਲਾ ਸਰਕਾਰ ਜਾਂ ਅਸੀਂ 10 ਬੰਦੇ ਨਸ਼ਾ ਨਹੀਂ ਬੰਦ ਕਰ ਸਕਦੇ। ਨਸ਼ਾ ਕਦੋਂ ਬੰਦ ਹੋਣਾ ਹੈ? ਨਸ਼ਾ ਉਦੋਂ ਬੰਦ ਹੋਣਾ ਹੈ ਜਦੋਂ ਨਸ਼ੇ ਦੀ ਗੱਲ ਹੈ ਜਿਹੜੀ ਚੁੱਲ੍ਹੇ ਤੇ, ਸੱਥਾਂ ਦੇ ਵਿੱਚ, ਜਾਂ ਤੁਸੀਂ ਸਾਡੇ ਮੋਢੇ ਨਾਲ ਮੋਢਾ ਲਾ ਕੇ ਕਾਫਲੇ ਦੇ ਵਿੱਚ ਚੱਲੋਗੇ। ਹਰ ਇੱਕ ਵਾਰਡ ਦੇ ਵਿੱਚੋਂ 100-100, 200-200 ਬੰਦਾ ਜਦੋਂ ਗਲੀਆਂ ਦੇ ਵਿੱਚ ਦੀ ਲੰਘ ਕੇ, ਬਾਜ਼ਾਰਾਂ ਦੇ ਵਿੱਚ ਦੀ ਲੰਘੂਗਾ, ਜਦ ਤੱਕ ਜਾਗਰੂਕਤਾ ਨਹੀਂ ਆਉਣੀ। ਜਾਗਰੂਕਤਾ ਮੁਹਿੰਮ ਹੈ ਜਿਹੜੀ ਸਰਕਾਰ ਨੇ ਛੇੜੀ ਹੋਈ ਹੈ, ਪਰ ਸ਼ਹਿਰਾਂ ਦੇ ਵਿੱਚ ਅਸੀਂ ਕੀ ਦੇਖਦੇ ਹਾਂ? ਪੜ੍ਹੇ ਲਿਖੇ ਲੋਕ ਹੋਣ ਦੇ ਬਾਵਜੂਦ ਵੀ ਮੁਹਿੰਮ ਦੇ ਵਿੱਚ ਨਹੀਂ ਆਪਣਾ ਹਿੱਸਾ ਲੈਂਦੇ। ਪਿੰਡਾਂ ਦੇ ਵਿੱਚ ਆਪਣਾ ਜਿੰਨੀ ਮਰਜ਼ੀ ਕੀਮਤੀ ਸਮਾਂ, ਉਹ ਸਮੇਂ ਦੇ ਵਿੱਚੋਂ ਕੱਢ ਕੇ ਜਿਹੜੀਆਂ ਉੱਥੇ ਟੀਮਾਂ ਜਾ ਰਹੀਆਂ ਨੇ, ਨਸ਼ੇ ਦੇ ਵਿਰੁੱਧ ਲੜ ਰਹੀਆਂ ਨੇ, ਸਾਡਾ ਚਾਹੇ ਬਲਾਕ ਪ੍ਰਧਾਨ ਹੈ, ਚਾਹੇ ਉੱਥੇ ਦਾ ਯੂਥ ਪ੍ਰਧਾਨ ਹੈ, ਚਾਹੇ ਸਾਡੇ ਨਸ਼ਾ ਛੁਡਾਉਣ ਦੀ ਮੁਹਿੰਮ ਦਾ ਕੋਆਰਡੀਨੇਟਰ ਹੈ, ਤਾਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਹੁੰਮ ਹੁਮਾ ਕੇ ਪਿੰਡ ਦੇ ਵਿੱਚ ਗੇੜਾ ਦੇਣ ਵਾਸਤੇ ਪਹੁੰਚਦੇ ਨੇ ਲੋਕ। ਇਹ ਉਗਲ ਤੱਕ ਇਹ ਸਫਲ ਨਹੀਂ ਹੋ ਸਕਦੀ ਜੋਗਲ ਤੱਕ ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਸਾਡੇ ਮੋਢੇ ਨਾਲ ਮੋਢਾ ਲਾ ਕੇ ਗਲੀਆਂ ਦੇ ਵਿੱਚ ਆਪਣਾ ਕਾਫਲਾ ਬਣਾ ਕੇ ਨਹੀਂ ਚੱਲ ਸਕਦੇ। ਇਹਨੂੰ ਕਾਫਲਾ ਬਣਾਉਣਾ ਪੈਣਾ ਹੈ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਮੁਲਾਜ਼ਮਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਇਹਨੂੰ ਖਤਮ ਕਰਨ ਵਾਸਤੇ। ਅਸੀਂ ਜਿਹੜਾ ਨਸ਼ਾ, ਚਾਹੇ ਗੋਲੀਆਂ ਦਾ ਹੈ, ਚਾਹੇ ਚਿੱਟੇ ਦਾ ਹੈ, ਚਾਹੇ ਸਮੈਕ ਦਾ ਹੈ, ਚਾਹੇ ਜਾਂ ਹੋਰ ਕਾਸੇ ਦਾ ਵੀ ਹੈ, ਭੁੱਕੀ ਹੈ, ਅਫੀਮ ਹੈ, ਉਸ ਨਸ਼ੇ ਨੂੰ ਖਤਮ ਜਦ ਤੱਕ ਨਹੀਂ ਕਰ ਸਕਦੇ, ਜਦ ਤੱਕ ਤੁਹਾਡੇ ਚੁੱਲ੍ਹਿਆਂ ਦੇ ਉੱਪਰ ਇਹਨਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਕਿਉਂਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਨਸਲ ਨੂੰ ਜੇ ਅਸੀਂ ਬਚਾਉਣਾ ਹੈ, ਤਾਂ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਪਊਗਾ। ਅਸੀਂ ਜਾ ਕੇ ਤੁਹਾਡੇ ਵਾਰਡ ਦੇ ਵਿੱਚ ਵੀ ਕਈ ਇਹੋ ਜਿਹੇ ਐਕਸੀਡੈਂਟ ਹੋਏ ਹੋਣੇ, ਉਹਨਾਂ ਮਾਵਾਂ ਨੂੰ ਪੁੱਛ ਸਕਦੇ ਹਾਂ ਜਿਨ੍ਹਾਂ ਦੀਆਂ ਗੋਦਾਂ ਉੱਜੜਦੀਆਂ ਨੇ, ਉਹਨਾਂ ਸਾਡੀਆਂ ਭੈਣਾਂ ਨੂੰ ਪੁੱਛ ਸਕਦੇ ਹਾਂ ਜਿਨ੍ਹਾਂ ਦੇ ਸੁਹਾਗ ਸਿਰ ਤੋਂ ਚਲੇ ਜਾਂਦੇ ਨੇ, ਉਹਨਾਂ ਦੇ ਸਿਰ ਦੇ ਸਾਈਂ ਉਹਦੇ ਬੱਚੇ ਪਿੱਛੇ ਰੁਲ ਜਾਂਦੇ ਨੇ। ਪਰ ਉਹ ਮਜਬੂਰੀ ਹੈ ਕਿ ਉਹ ਲੱਗ ਗਿਆ, ਪਰ ਉਸ ਦਾ ਛਡਾਉਣ ਦਾ ਜਾਂ ਗਾਹਾਂ ਨੂੰ ਨਵਾਂ ਨਾ ਪੈਦਾ ਹੋਵੇ ਕੋਈ ਨਸ਼ਈ, ਜਿਹੜੇ ਨੂੰ ਅਸੀਂ ਬੱਚਾ ਹੈ ਜਿਹੜਾ ਸਾਡੀ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਦੇ ਵਿੱਚ ਕੋਈ ਇਹੋ ਜਿਹਾ ਪੈਦਾ ਨਾ ਹੋਵੇ, ਤਾਂ ਕਿ ਕੋਈ ਇੱਕ ਪੇਟੀ ਦੇ ਵਿੱਚ ਜੇ ਇੱਕ ਸੇਬ ਹੈ, ਉਹ ਗੰਦਾ ਜੇ ਹੋਵੇ ਨਾ, ਉਹ ਸਾਰੇ ਸੇਬਾਂ ਨੂੰ ਖਰਾਬ ਕਰ ਦਿੰਦਾ ਹੈ। ਇਸ ਕਰਕੇ ਸਾਡੀ ਇਸ 9 ਨੰਬਰ ਵਾਰਡ ਨੂੰ ਮੈਂ ਬੇਨਤੀ ਕਰਦਾ, ਜੇ ਕਿਸੇ ਭੈਣ ਭਰਾ ਦਾ ਬੱਚਾ ਕੋਈ ਨਸ਼ੇ ਤੇ ਲੱਗਿਆ ਹੋਇਆ ਹੈ, ਤਾਂ ਸਾਰੇ ਰਲ ਮਿਲ ਕੇ ਉਸ ਦਾ ਨਸ਼ਾ ਛਡਾਈਏ, ਆਪਣੀ ਵਾਰਡ ਬਚਾਈਏ, ਆਪਣਾ ਬੂਥ, ਆਪਣੇ ਘਰ ਬਚਾਈਏ। ਉਸ ਨੂੰ ਨਸ਼ੇੜੀ ਕਹਿ ਕੇ ਉਹਦਾ ਅਪਮਾਨ ਮਤ ਕਰੀਏ, ਕਿਉਂਕਿ ਜੇ ਉਹਦਾ ਅਪਮਾਨ ਕਰੋਗੇ ਤਾਂ ਉਹਨੇ ਹੋਰ ਵਿਗੜਨਾ ਹੈ, ਉਹਨੇ 10 ਨੂੰ ਹੋਰ ਖਰਾਬ ਕਰਨਾ ਹੈ। ਇਸ ਕਰਕੇ ਸਾਰਾ ਪ੍ਰਸ਼ਾਸਨ ਹੈ ਜਿਹੜਾ, ਤੁਹਾਡਾ ਐਮਐਲਏ ਹੈ, ਤੁਹਾਡੀ ਸਰਕਾਰ ਹੈ, ਤੁਹਾਡੇ ਅਸੀਂ ਬੱਚੇ ਹਾਂ, ਅਸੀਂ ਤੁਹਾਡੇ ਨਾਲ ਆ। ਅਸੀਂ ਛਡਾਉਣ ਦਾ ਜਿਹੜਾ ਪੂਰਾ ਕੋਸ਼ਿਸ਼ ਕਰਾਂਗੇ, ਬਗੈਰ ਪੈਸੇ ਤੋਂ, ਕੋਈ ਪੈਸਾ ਨਹੀਂ ਲੱਗਣਾ। ਸਾਰੇ ਜਣੇ ਆਪਣੀ ਇਮਾਨਦਾਰੀ ਨਾਲ ਇਸ ਮੁਹਿੰਮ ਨੂੰ ਹੁਲਾਰਾ ਦਿਓ। ਸਾਨੂੰ ਦੱਸੋ, ਮੁਲਾਜ਼ਮਾਂ ਨੂੰ ਦੱਸੋ, ਤੁਹਾਡੇ ਐਮਐਲਏ ਨੂੰ ਦੱਸੋ, ਤੁਹਾਡੀ ਸਰਕਾਰ ਤੁਹਾਡੀ ਸਿਰ ਦੇ ਨਾਲ, ਤੁਹਾਡੇ ਮੋਢੇ ਨਾਲ ਮੋਢਾ ਲਾਈ ਖੜੀ ਹੈ, ਉਹ ਸਰਕਾਰ ਨੂੰ ਦੱਸੋ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਅੱਜ ਤੁਹਾਡੇ ਕੋਲੇ ਇਸ ਮੁਹਿੰਮ ਨੂੰ ਹੁਲਾਰਾ ਦੇਣ ਵਾਸਤੇ ਤੁਹਾਡੇ ਕੋਲੇ ਪਹੁੰਚੇ ਆ। ਮੇਰੀ ਬੇਨਤੀ ਨੂੰ ਕਬੂਲ ਕਰਿਓ। ਆਉਣ ਵਾਲੀ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਬਚਾ ਸਕੀਏ, ਆਪਣੀਆਂ ਭੈਣਾਂ ਦੇ ਸੁਹਾਗ ਬਚਾ ਸਕੀਏ, ਆਪਣੀਆਂ ਮਾਵਾਂ ਦੀਆਂ ਗੋਦਾਂ ਉੱਜੜਦੀਆਂ ਨੇ ਜਿਹੜੀਆਂ, ਉਹਨਾਂ ਨੂੰ ਬਚਾ ਸਕੀਏ। ਮੁੜ ਤੋਂ ਰੰਗਲਾ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੇਖਿਆ, ਉਹ ਰੰਗਲਾ ਪੰਜਾਬ ਮੁੜ ਕੇ ਉਹੀ ਫੇਰ ਖੁਸ਼ੀਆਂ ਵਾਲਾ ਪੰਜਾਬ ਹੈ ਜਿਹੜਾ, ਉਹਨੂੰ ਆਪਾਂ ਸਿਰਜੀਏ। ਜੇ ਕਿਸੇ ਦੇ ਖਿਲਾਫ ਬੋਲਿਆ ਗਿਆ ਹੋਵੇ, ਉਹਦੀ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।